ਪੰਜਾਬ ਕੈਬਨਿਟ ਦੀ ਕੱਲ੍ਹ ਮੀਟਿੰਗ ਹੋਈ, ਹਾਲਾਂਕਿ ਭਗਵੰਤ ਮਾਨ ਠੀਕ ਨਹੀਂ, ਉਹ ਹਸਪੀਟਲ ਦੇ ਵਿੱਚ ਦਾਖਲ ਨੇ। ਉਹਨਾਂ ਨੇ ਉੱਥੋਂ ਹੀ ਮੀਟਿੰਗ ਨੂੰ ਵਰਚੁਅਲੀ ਜੁਆਇਨ ਕੀਤਾ ਔਰ ਇਸ ਮੀਟਿੰਗ ਦੇ ਵਿੱਚ ਕੁਝ ਅਹਿਮ ਫੈਸਲੇ ਲਏ ਗਏ। ਇੱਕ ਫੈਸਲਾ ਤੇ ਇਹ ਲਿਆ ਗਿਆ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ, ਜਿਨ੍ਹਾਂ ਦੀ ਹੜ੍ਹਾਂ ਕਰਕੇ ਫਸਲ ਤਬਾਹ ਹੋ ਗਈ ਆ, ਉਹਨਾਂ ਨੂੰ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਬਹੁਤ ਵੱਡਾ ਵੱਡੀ ਅਨਾਉਂਸਮੈਂਟ ਆ। ਇੱਕ ਅੰਦਾਜ਼ੇ ਮੁਤਾਬਕ ਕਰੀਬ ਸਵਾ ਚਾਰ ਲੱਖ ਏਕੜ ਜਿਹੜਾ ਰਕਬਾ ਵਾ, ਫਸਲ ਆ, ਉਹ ਨਸ਼ਟ ਹੋਈ ਆ, ਖਰਾਬ ਹੋਈ ਆ ਬਾਰਿਸ਼ਾਂ ਕਰਕੇ। ਇਹਦਾ ਮੁਆਵਜ਼ਾ ਜੇ ਆਪਾਂ ਵੀਹ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਲਈਏ ਤੇ ਕਾਫੀ ਬਣ ਜਾਂਦਾ, ਆਲਮੋਸਟ ਪਚਾਸੀ ਹਜ਼ਾਰ ਕਰੋੜ ਬਣੂਗਾ। ਹੁਣ ਦੇਖਦੇ ਹਾਂ ਕਿ ਵਾਕਈ ਇੰਨਾ ਪੈਸਾ ਸਰਕਾਰ ਕੋਲ ਹੈ, ਵਾਕਈ ਇਹ ਮੁਆਵਜ਼ਾ ਸਰਕਾਰ ਦੇ ਸਕੂਗੀ। ਵੈਸੇ ਨਾਰਮਲੀ ਜਿਹੜੀ ਫਲੱਡ ਡਿਜ਼ਾਸਟਰ ਮੈਨੇਜਮੈਂਟ ਹੈ ਜਾਂ ਕੋਈ ਵੀ ਡਿਜ਼ਾਸਟਰ ਮੈਨੇਜਮੈਂਟ ਹੈ, ਉਹਦਾ ਮੁਆਵਜ਼ਾ ਪ੍ਰਤੀ ਏਕੜ ਸਿਰਫ ਅਠਾਹਠ ਸੌ ਰੁਪਏ ਹੁੰਦਾ ਵਾ, ਲੇਕਿਨ ਪੰਜਾਬ ਸਰਕਾਰ ਕੁਝ ਸਾਲਾਂ ਤੋਂ ਬਿਆਸੀ ਸੌ ਰੁਪਈਆ ਦਿੰਦੀ ਆ ਰਹੀ ਹੈ, ਪਰ ਹੁਣ ਬਿਆਸੀ ਤੋਂ ਤੋਂ ਵੀਹ ਹਜ਼ਾਰ ਪ੍ਰਤੀ ਏਕੜ ਕਾਫੀ ਵੱਡਾ ਅਮਾਉਂਟ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਸਰਕਾਰ ਕੇਂਦਰ ਦੀ ਮਦਦ ਤੋਂ ਬਿਨਾਂ ਇਹ ਮੁਆਵਜ਼ਾ ਜਿਹੜਾ ਵਾ, ਇਨਫੈਕਟ ਇਹਦੀ ਛੋਟੀ ਥੋੜੀ ਜਿਹੀ ਪਰਸੈਂਟੇਜ ਵੀ ਦੇ ਸਕੂਗੀ। ਬਹੁਤ ਵੱਡਾ ਅਮਾਉਂਟ ਹੈ, ਆਲਮੋਸਟ ਪਚਾਸੀ ਹਜ਼ਾਰ ਕਰੋੜ। ਪੰਜਾਬ ਸਰਕਾਰ ਕੋਲ ਕਿੰਨਾ ਕੁ ਪੈਸਾ ਵਾ? ਮੇਰੇ ਖਿਆਲ ਸਾਰਾ ਡਿਜ਼ਾਸਟਰ ਮੈਨੇਜਮੈਂਟ ਦਾ ਦਸ ਬਾਰਾਂ ਹਜ਼ਾਰ ਕਰੋੜ ਰੁਪਈਆ ਵਾ। ਸੋ ਇਹ ਪੈਸਾ ਕੇਂਦਰ ਦੀ ਮਦਦ ਤੋਂ ਬਿਨਾਂ ਨਹੀਂ ਦਿੱਤਾ ਜਾ ਸਕਦਾ। ਇੱਕ ਹੋਰ ਫੈਸਲਾ, ਜਿਹੜਾ ਵੱਡਾ ਫੈਸਲਾ ਇਸ ਕੈਬਨਿਟ ਦੀ ਮੀਟਿੰਗ 'ਚ ਲਿਆ ਗਿਆ, ਉਹ ਸੀ ਕਿ ਜਿਹੜੀ ਰੇਤ ਆ ਗਈ ਆ ਹੜ੍ਹਾਂ ਕਰਕੇ ਕਿਸਾਨਾਂ ਦੇ ਖੇਤਾਂ ਦੇ ਵਿੱਚ, ਉਸ ਦਾ ਹੱਕਦਾਰ ਕਿਸਾਨ ਖੁਦ ਹੀ ਹੋਵੇਗਾ। ਜੇ ਉਹ ਰੇਤ ਆਪਣੇ ਖੇਤ ਚੋਂ ਕੱਢਦਾ ਵਾ ਫਸਲ ਬੀਜਣ ਵਾਸਤੇ, ਤੇ ਉਹਦੇ ਤੇ ਕੋਈ ਕੇਸ ਨਹੀਂ ਦਰਜ ਹੋ ਸਕੂਗਾ ਔਰ ਉਹਨੂੰ ਉਹ ਰੇਤ ਵੇਚਣ ਦੀ ਇਜਾਜ਼ਤ ਵੀ ਹੋਊਗੀ। ਵੈਸੇ ਤੇ ਇਹ ਸੁਭਾਵਿਕ ਹੀ ਆ, ਪਰ ਫਿਰ ਵੀ ਸਰਕਾਰ ਨੇ ਫੈਸਲਾ ਲਿਆ ਕਿ ਤਾਂ ਕਿ ਲੋਕਲ ਅਧਿਕਾਰੀ ਲੋਕਾਂ ਨੂੰ ਤੰਗ ਨਾ ਕਰਨ ਔਰ ਉਹ ਵਾਕਈ ਆਪਣੀ ਰੇਤ ਜਿਹੜੀ ਆਪਣੇ ਫਸਲ ਖੇਤ ਚੋਂ ਉਹ ਕੱਢ ਸਕਣ। ਅਗਲੀ ਖਬਰ ਖੇਡਾਂ ਨਾਲ ਸੰਬੰਧਿਤ ਆ। ਭਾਰਤੀ ਹਾਕੀ ਟੀਮ ਨੇ ਏਸ਼ੀਆ ਕੱਪ, ਇਸ ਸਾਲ ਦੇ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਜਿਹੜਾ ਵਾ ਉਹ ਜਿੱਤ ਲਿਆ। ਚੌਥੀ ਲਗਾਤਾਰ ਏਸ਼ੀਆ ਕੱਪ ਦੀ ਜਿੱਤ ਆ। ਫਾਈਨਲ ਦੇ ਵਿੱਚ ਭਾਰਤ ਨੇ ਕੋਰੀਆ ਦੀ ਟੀਮ ਨੂੰ ਚਾਰ ਇੱਕ ਨਾਲ ਹਰਾਇਆ। ਇਸ ਜਿੱਤ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਹੱਥ ਹੈ। ਚਾਰ ਖਿਡਾਰੀ ਸਿਰਫ ਜਲੰਧਰ ਤੋਂ ਹੀ ਨੇ ਔਰ ਚਾਰ ਜਿਹੜੇ ਜਲੰਧਰ ਤੋਂ ਨੇ, ਉਹ ਨੇ ਮਨਪ੍ਰੀਤ, ਮਨਦੀਪ, ਹਾਰਦਿਕ ਤੇ ਸੁਖਜੀਤ। ਦੋ ਖਿਡਾਰੀ ਇਹਨਾਂ ਚੋਂ ਮਨਪ੍ਰੀਤ ਸਿੰਘ ਤੇ ਮਨਦੀਪ ਸਿੰਘ ਮਿੱਠਾਪੁਰ ਪਿੰਡ ਦੇ ਨੇ। ਇੱਕੋ ਹੀ ਪਿੰਡ ਦੇ ਦੋ ਖਿਡਾਰੀ ਭਾਰਤੀ ਟੀਮ ਦੇ ਵਿੱਚ ਨੇ। ਮਿੱਠਾਪੁਰ ਵਾਸਤੇ ਬਹੁਤ ਵੱਡੀ ਪ੍ਰਾਪਤੀ ਆ। ਇਸ ਜਿੱਤ ਦੇ ਨਾਲ, ਏਸ਼ੀਆ ਕੱਪ ਜਿੱਤਣ ਦੇ ਨਾਲ ਹੁਣ ਭਾਰਤ ਦੀ ਜਿਹੜੀ ਜਗ੍ਹਾ ਵਾ ਦੋ ਹਜ਼ਾਰ ਛੱਬੀ ਦੇ ਵਰਲਡ ਕੱਪ ਹਾਕੀ ਵਾਸਤੇ ਪੱਕੀ ਹੋ ਗਈ ਆ ਔਰ ਇਹ ਦੋ ਹਜ਼ਾਰ ਛੱਬੀ ਦਾ ਵਰਲਡ ਕੱਪ ਬੈਲਜੀਅਮ, ਹਾਲੈਂਡ ਦੇ ਵਿੱਚ ਹੋਣ ਜਾ ਰਿਹਾ ਵਾ। ਇਸੇ ਨਾਲ ਜੁੜੀ ਖਬਰ ਆ ਕਿ ਮਹਿਲਾ ਏਸ਼ੀਆ ਕੱਪ ਦੇ ਵਿੱਚ ਪੂਲ ਬੀ ਦੇ ਇੱਕ ਮੈਚ ਦੇ ਵਿੱਚ ਭਾਰਤੀ ਔਰਤਾਂ ਦੀ ਟੀਮ ਨੇ ਸਿੰਗਾਪੁਰ ਨੂੰ ਬਾਰਾਂ ਜ਼ੀਰੋ ਨਾਲ ਹਰਾਇਆ। ਇੱਥੋਂ ਸਾਬਤ ਹੈ ਸਾਬਤ ਹੁੰਦਾ ਕਿ ਸਿੰਗਾਪੁਰ ਦੀ ਕੋਈ ਟੀਮ ਬਹੁਤੀ ਬਹੁਤ ਹੀ ਜ਼ੋਰਦਾਰ ਟੀਮ ਨਹੀਂ ਸੀ। ਅਖੀਰਲੀ ਖਬਰ ਆ ਕਿ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਆ ਉਹ ਦੁਬਾਰਾ ਦੁਬਾਰਾ ਸ਼ੁਰੂ ਹੋਣ ਜਾ ਰਹੀ ਹੈ। ਪੰਜ ਸਤੰਬਰ ਤੱਕ ਰੋਕੀ ਗਈ ਸੀ ਹੜ੍ਹਾਂ ਕਰਕੇ, ਹੁਣ ਇਹ ਯਾਤਰਾ ਅੱਜ ਤੋਂ ਫਿਰ ਸ਼ੁਰੂ ਹੋ ਗਈ ਆ, ਕੱਲ ਤੋਂ ਸ਼ੁਰੂ ਹੋ ਗਈ ਆ ਔਰ ਦਸ ਅਕਤੂਬਰ ਤੱਕ ਇਹ ਯਾਤਰਾ ਚੱਲੂਗੀ। ਵੈਸੇ ਰੋਪਵੇ ਪ੍ਰੋਜੈਕਟ ਵੀ ਹੇਮਕੁੰਟ ਸਾਹਿਬ ਵਾਸਤੇ ਤਿਆਰ ਹੋ ਰਿਹਾ ਵਾ ਤੇ ਅਗਲੇ ਕੁਝ ਸਾਲਾਂ ਤੱਕ ਇਹ ਰੋਪਵੇ ਪ੍ਰੋਜੈਕਟ ਵੀ ਤਿਆਰ ਹੋ ਜਾਊਗਾ ਔਰ ਜਿਹੜੇ ਸ਼ਰਧਾਲੂ ਨੇ ਉਹ ਰੋਪਵੇ ਦੇ ਥਰੂ ਦਰਸ਼ਨ ਕਰਨ ਗੁਰਦੁਆਰਾ ਸਾਹਿਬ ਜਾ ਸਕਣਗੇ।